NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਇੱਧਰ ਜੀ, ਵੇਟ।
ਹਾਂਜੀ। ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਦੀ ਮੀਟਿੰਗ ਨਵਾਂਸ਼ਹਿਰ ਵਿੱਚ ਹੋਈ, ਜਿਸ ਵਿੱਚ ਜ਼ਿਲ੍ਹਾ ਇਕਾਈ ਸ਼ਹੀਦ ਭਗਤ ਸਿੰਘ ਨਗਰ ਦੀ ਚੋਣ ਕੀਤੀ ਗਈ, ਜਿਸ ਵਿੱਚ ਮਨਮੋਹਨ ਸਿੰਘ ਲਾਟੀ ਜੀ ਨੂੰ ਚੇਅਰਮੈਨ, ਬਾਲਚੰਦ ਅਰੋੜਾ ਜੀ ਨੂੰ ਪ੍ਰਧਾਨ, ਜਸਵੀਰ ਬਾਜਵਾ ਜੀ ਵਾਈਸ ਪ੍ਰਧਾਨ ਤੇ ਡਾਕਟਰ ਮਲਕੀਤ ਕੌਰ ਜੰਡੀ ਜੀ ਜੁਆਇੰਟ ਸਕੱਤਰ ਤੇ ਵਾਸਦੇਵ ਪਰਦੇਸੀ ਜੀ ਪ੍ਰੈਸ ਸਕੱਤਰ, ਬੀਨਾ ਰਾਣੀ ਜੀ ਜੁਆਇੰਟ ਸਕੱਤਰ ਤੇ ਮੈਡਮ ਸਾਮਾ ਮੱਲਣ ਜੀ ਨੂੰ ਐਡਵਾਈਜ਼ਰ ਪੰਜਾਬ ਤੇ ਚੋਣ ਕੀਤੀ, ਕਹਿਤਾ ਪਹਿਲਾਂ। ਤੇ ਹੋਰ ਬਾਕੀ ਮੈਂਬਰਾਂ ਦੀ ਵੀ ਨਾਲ ਚੋਣ ਕੀਤੀ ਗਈ ਅੱਜ। ਉਸ ਵਿੱਚ ਵਾਸਦੇਵ ਪਰਦੇਸੀ ਜੀ ਜ਼ਿਲ੍ਹਾ ਐਡਵਾਈਜ਼ਰ ਪੰਜਾਬ, ਹਰੀਕ੍ਰਿਸ਼ਨ ਜੀ ਉਚੇਚੇ ਤੌਰ 'ਤੇ ਸ਼ਾਮਲ ਹੋਏ ਔਰ ਜਿਨ੍ਹਾਂ ਨੇ ਨਵੀਂ ਚੁਣੀ ਹੋਈ ਟੀਮ ਨੂੰ ਵਧਾਈ ਦਿੱਤੀ ਅਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਵੱਲੋਂ ਕੀਤੀਆਂ ਜਾਣ ਵਾਲੀ ਸਮਾਜਿਕ ਗਤੀਵਿਧੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਉਮੀਦ ਜ਼ਾਹਿਰ ਕੀਤੀ। ਮੈਂ ਸਾਰੀ ਚੁਣੀ ਹੋਈ ਟੀਮ ਨੂੰ ਵਧਾਈ ਦਿੰਦਾ ਹਾਂ ਅਤੇ ਆਪਣੇ ਆਦਰਸ਼ ਸੋਸ਼ਲ ਵੈਲਫੇਅਰ ਦੇ ਪਰਿਵਾਰ ਵਿੱਚ ਸ਼ਾਮਲ ਹੋਣ 'ਤੇ ਉਹਨਾਂ ਨੂੰ ਧੰਨਵਾਦ ਕਰਦਾ। ਹਾਂਜੀ।
ਮੈਂ ਬਹਾਦਰ ਚੰਦ ਅਰੋੜਾ, ਪ੍ਰਧਾਨ ਆਦਰਸ਼ ਵੈਲਫੇਅਰ ਸੁਸਾਇਟੀ, ਜ਼ਿਲ੍ਹਾ ਨਵਾਂਸ਼ਹਿਰ। ਮੈਂ ਆਪਣੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੋਨੀ ਜੀ, ਸਤੀਸ਼ ਸੋਨੀ ਜੀ ਔਰ ਮੇਰੇ ਜਨਰਲ ਸੈਕਟਰੀ ਪੰਜਾਬ ਦੇ ਡਾਕਟਰ ਸਾਹਿਬ ਦਾ ਮੈਂ ਬਹੁਤ ਬਹੁਤ ਰਿਣੀ ਹਾਂ ਔਰ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਯੂਨਿਟ ਨੂੰ ਚਾਰ ਚੰਦ ਲਗਾਏ ਔਰ ਇਸ ਯੂਨਿਟ ਨੂੰ ਹੱਲਾਸ਼ੇਰੀ ਦੇ ਕੇ ਅੱਗੇ ਤੋਂ ਵਧੀਆ ਤੋਂ ਵਧੀਆ ਕੰਮ ਕਰਨ ਲਈ ਪ੍ਰੇਰਨਾ ਦਿੱਤੀ। ਮੈਂ ਇਹਨਾਂ ਦਾ ਬਹੁਤ, ਦੋਨਾਂ ਦਾ ਬਹੁਤ ਧੰਨਵਾਦੀ ਹਾਂ, ਬਹੁਤ ਰਿਣੀ ਹਾਂ ਇਹਨਾਂ ਦਾ। ਜੈ।
ਮੈਂ ਡਾਕਟਰ ਹਰੀਕ੍ਰਿਸ਼ਨ, ਜਨਰਲ ਸਕੱਤਰ ਪੰਜਾਬ, ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦਾ। ਤੇ ਅੱਜ ਅਸੀਂ ਜਿਹੜਾ ਨਵਾਂਸ਼ਹਿਰ ਯੂਨਿਟ ਕਾਇਮ ਕੀਤਾ ਹੈਗਾ, ਇਹਨਾਂ ਨੂੰ ਅਸੀਂ ਮੁਬਾਰਕਾਂ ਦੇਣ ਵਾਸਤੇ ਆਏ ਹੈਗੇ ਹਾਂ ਤੇ ਆਪਣੇ ਪਰਿਵਾਰ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਆਖਦੇ ਹਾਂ।
ਹਾਂਜੀ।
ਅੱਜ ਆਦਰਸ਼ ਵੈਲਫੇਅਰ ਸੁਸਾਇਟੀ Nawanshahar ਵੱਲੋਂ, ਐਕਚੁਅਲੀ ਇਹ ਆਦਰਸ਼ ਵੈਲਫੇਅਰ ਸੁਸਾਇਟੀ ਪੰਜਾਬ ਦੀ ਸੁਸਾਇਟੀ ਹੈਗੀ ਆ, ਜਿਹੜਾ ਅੱਜ ਸੰਗਠਨ ਕੀਤਾ ਹੈਗਾ ਸੀ, Nawanshahar ਡਿਸਟ੍ਰਿਕਟ ਦੇ ਵਿੱਚ ਸੰਗਠਨ ਕੀਤਾ ਹੈਗਾ। ਇਹਦੇ ਵਿੱਚ ਆਪਾਂ ਕੁਝ ਮੈਂਬਰ ਨਿਯੁਕਤ ਕੀਤੇ ਆ, ਜਿਹਦੇ ਵਿੱਚ ਪ੍ਰਧਾਨਗੀ ਸਾਡੇ ਸ੍ਰੀ ਬਹਾਦਰ ਚੰਦ ਜੀ ਅਰੋੜਾ, ਵਾਈਸ ਪ੍ਰਧਾਨ ਜੀ ਸਾਡੇ ਜਸਪ੍ਰੀਤ ਸਿੰਘ ਜੀ ਐਡਵੋਕੇਟ ਤੇ ਇਹਨਾਂ ਦੇ ਮਦਰ ਮੈਡਮ ਜੰਡੀ ਜੀ, ਇਹਨਾਂ ਨੂੰ ਬਣਾਇਆ ਗਿਆ ਜੁਆਇੰਟ ਸੈਕਟਰੀ। ਇਸੇ ਤਰ੍ਹਾਂ ਹੀ ਐਡਵਾਈਜ਼ਰ ਸ਼ਮਾ ਜੀ ਤੇ ਜੁਆਇੰਟ ਸਕੱਤਰ ਮੈਡਮ ਵੀਨਾ ਜੀ ਤੇ ਪਰਦੇਸੀ ਜੀ ਨੂੰ ਪ੍ਰੈਸ ਸਕੱਤਰ ਤੇ ਸਾਡੇ ਦਰਦੀ ਜੀ, ਇਹ ਹੈਗੇ ਪੰਜਾਬ ਦੇ ਸਲਾਹਕਾਰ। ਇਹਨਾਂ ਦੀ ਸਾਰਿਆਂ ਦੀ ਨਿਯੁਕਤੀ ਵਿੱਚ ਆਪਾਂ ਇੱਕ ਅੱਜ ਮੀਟਿੰਗ ਰੱਖੀ ਸੀਗੀ। ਸਾਡਾ ਐਕਚੁਅਲੀ ਇਹਦੇ ਵਿੱਚ ਮੋਟਿਵ ਇਹੀ ਆ ਕਿ ਬੇਟੀ ਬਚਾਓ ਤੇ ਪੰਜਾਬ ਬਚਾਓ, ਇੰਡੀਆ ਬਚਾਓ। ਇਹ ਜਿਹੜਾ ਸਾਡਾ ਮੇਨ ਮਕਸਦ ਇਹੀ ਆ। ਇਹਨੂੰ ਆਪਣੇ ਦੇਖੋ, ਅੱਜ ਕੱਲ੍ਹ ਪੋਲੂਸ਼ਨ ਬਹੁਤ ਵੱਧ ਰਿਹਾ। ਪੋਲੂਸ਼ਨ ਦੇ ਕਾਰਨ ਸਾਨੂੰ ਹਰਿਆਲੀ ਦੀ ਜਿੰਨੀ ਜ਼ਰੂਰਤ ਹੈਗੀ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਆਕਸੀਜਨ ਲੈਣੀ, ਜੇ ਤੁਸੀਂ ਕੱਲ੍ਹ ਨੂੰ ਜੀਣਾ ਤਾਂ ਤੁਹਾਨੂੰ ਆਕਸੀਜਨ ਦੀ ਜ਼ਰੂਰਤ ਹੈ। ਆਕਸੀਜਨ ਕਿੱਥੋਂ ਮਿਲਣੀ ਆ? ਉਹ ਸਿਰਫ ਤੁਹਾਨੂੰ ਇੱਕ ਨੈਚੁਰਲ ਜਿਹੜੇ ਪਲਾਂਟਸ ਹੈਗੇ ਆ, ਉਹੀ ਦੇ ਸਕਦੇ, ਦਰਖਤ ਦੇ ਸਕਦੇ ਆ। ਬਾਕੀ ਰਹਿ ਗਈ ਬੇਟੀ ਬਚਾਓ। ਅੱਜ ਦੀ ਡੇਟ ਦੇ ਵਿੱਚ ਬੇਟੀਆਂ, ਦੇਖੋ, ਬੇਟੀ ਬਚਾਓ ਅਭਿਆਨ ਬੜਾ ਵੈਸੇ ਪੁਰਾਣਾ ਚੱਲਦਾ ਪਿਆ। ਅੱਜ ਵੀ ਬੇਟੀ ਬਚਾਓ ਅਭਿਆਨ ਦੀ ਇਹਦੀ ਜ਼ਰੂਰਤ ਹੈਗੀ ਆ, ਕਿਉਂਕਿ ਬੇਟੀਆਂ ਅੱਜ ਵੀ ਰੇਸ਼ੋ ਘੱਟ ਹੈ। ਉੱਦਾਂ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ, ਪਰ ਆਪਾਂ ਇਹ ਜਿਹੜਾ ਅਭਿਆਨ ਬੜਾ ਪੁਰਾਣਾ ਚੱਲਦਾ ਪਿਆ, ਇਹ Nawanshahar ਤੋਂ ਹੀ ਸਟਾਰਟ ਹੋਇਆ ਸੀ। ਜਦੋਂ ਇਹ ਭਰੂਣ ਹੱਤਿਆ ਦਾ ਜਿਹੜਾ ਸੀ, ਇਹ Nawanshahar ਤੋਂ ਸਟਾਰਟ ਕੀਤਾ ਗਿਆ ਸੀਗਾ। ਅੱਜ ਸਾਨੂੰ ਬੜਾ ਮਾਣ, ਮਤਲਬ ਫਖਰ ਮਹਿਸੂਸ ਹੁੰਦਾ ਵੀ ਆਪਾਂ ਇਸ ਸੁਸਾਇਟੀ ਨਾਲ ਜੁੜੇ ਹੋਏ ਹਾਂ ਤੇ ਆਪਾਂ ਕੋਈ ਕਿਸੇ ਲਈ ਭਲੇ ਦਾ ਕੰਮ ਕਰ ਸਕਦੇ ਹਾਂ। ਬਸ ਇਹਨਾਂ ਸ਼ਬਦਾਂ ਨਾਲ ਹੀ ਧੰਨਵਾਦ।
ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਅੱਜ Nawanshahar ਦੇ ਵਿੱਚ ਨਵੀਂ ਕਮੇਟੀ ਦਾ ਗਠਨ ਹੋਇਆ, ਡਿਸਟ੍ਰਿਕਟ ਕਮੇਟੀ ਦਾ ਗਠਨ ਹੋਇਆ ਤੇ ਜਿਸ ਦਾ ਪ੍ਰਧਾਨ ਹਨ ਸ਼੍ਰੀ ਬਹਾਦਰ ਚੰਦ ਅਰੋੜਾ ਜੀ, ਵਾਈਸ ਪ੍ਰੈਜ਼ੀਡੈਂਟ ਜਸਪ੍ਰੀਤ ਸਿੰਘ ਬਾਜਵਾ ਜੀ ਤੇ ਜੁਆਇੰਟ ਸੈਕਟਰੀ ਮੈਡਮ ਮਲਕੀਤ ਜੰਡੀ ਜੀ, ਹੋਰ ਵੀ ਅਹੁਦੇਦਾਰ ਸਾਡੇ ਇੱਥੇ ਪੰਜਾਬ ਤੋਂ। ਤੇ ਅਸੀਂ ਹੁਣ ਆਪਣੇ ਜਿਹੜੀ ਸਾਡੇ ਪੰਜਾਬ ਦੇ ਪ੍ਰਧਾਨ ਅੱਜ ਸਾਡੇ ਦੇ ਵਿਚਕਾਰ ਆਏ ਹੋਏ ਆ, ਸ਼੍ਰੀ ਸੰਜੀਵ ਸੋਨੀ ਜੀ, ਅਸੀਂ ਇਹਨਾਂ ਨੂੰ ਪੂਰਾ ਜੋ ਭਰੋਸਾ ਦਵਾਉਂਦੇ ਹਾਂ ਤੇ ਇਹਨਾਂ ਵਿਸ਼ਵਾਸ ਦਵਾਉਂਦੇ ਹਾਂ ਕਿ ਜਿਹੜਾ ਤੁਸੀਂ ਅੱਜ ਸਾਡੇ ਵਿਸ਼ਵਾਸ ਜਤਾ ਕੇ ਸਾਡੀ ਕਮੇਟੀ ਦਾ ਗਠਨ ਕੀਤਾ Nawanshahar ਦਾ, ਅਸੀਂ ਆਉਂਦੇ ਸਮੇਂ ਵਿੱਚ ਕੋਈ ਵਧੀਆ ਵਧੀਆ ਤੋਂ ਕੰਮ ਕਰਾਂਗੇ ਤੇ ਤੁਹਾਡੀ ਉਮੀਦਾਂ ਤੇ ਚੁਣਿਆ ਉਸ ਤੇ ਖਰੇ ਉਤਰਾਂਗੇ। ਅਸੀਂ ਤੁਹਾਨੂੰ ਫਿਰ ਇੱਕ ਵਿਸ਼ਵਾਸ ਦਵਾਉਂਦੇ ਹਾਂ ਕਿ ਅਸੀਂ ਹਰ ਪੱਖੋਂ ਤੁਹਾਡੇ ਨਾਲ ਹਾਂ। ਇਸ ਲਈ ਤੁਹਾਡਾ ਧੰਨਵਾਦ। ਸਾਡੇ ਕਮੇਟੀ ਚੋਣ
ਖੂਨਦਾਨ ਕੈਂਪ ਲਾਣੇ ਆ। ਭਾਈ ਕਨ੍ਹਈਆ ਜੀ ਪਾਣੀ ਪਿਆਂਦੇ ਸੀ, ਸ਼ਿਕਾਇਤ ਹੋ ਗਈ ਸੀ ਦਸਵੇਂ ਪਾਤਸ਼ਾਹ ਕੋਲ ਵੀ ਇਹ ਵਿਰੋਧੀਆਂ ਨੂੰ ਪਾਣੀ ਪਿਆਂਦੇ ਆ। ਉਹਨਾਂ ਨੇ ਪੁੱਛਿਆ ਦਸਵੇਂ ਪਾਤਸ਼ਾਹ ਨੇ ਵੀ ਭਾਈ ਕਨ੍ਹਈਆ, ਤੁਸੀਂ ਕਿਹਨਾਂ ਨੂੰ ਪਾਣੀ ਪਿਆਨੇ ਆ? ਕਹਿੰਦੇ, ਅਸੀਂ ਜ਼ਖਮੀਆਂ ਨੂੰ, ਜਿਹਦੇ ਜ਼ਖਮ ਨੇ ਉਹਨਾਂ ਨੂੰ ਪਾਣੀ ਪਿਆਨੇ ਆ। ਉਹ ਸਾਰੇ ਹੀ ਤੁਹਾਡਾ ਹੀ ਰੂਪ ਦੇਖਦੇ ਆ। ਹਰ ਚ ਰੱਬ ਵਸਦਾ, ਰੱਬ ਦੇਖਦਾ। ਉਹਨਾਂ ਨੇ ਉਦੋਂ ਮਲ੍ਹਮ ਵੀ ਦੇ ਦਿੱਤੀ ਸੀ। ਇਸ ਕਰਕੇ ਜਿੰਨੇ ਖੂਨਦਾਨੀ ਆ, ਤੇ ਜੇ ਕੋਈ ਫੱਟੜ ਹੋ ਜਾਵੇ, ਉਹਨੂੰ ਚੱਕਿਆ ਕਰੀਏ, ਐਕਸੀਡੈਂਟ ਨੂੰ ਰੋਕਿਆ ਕਰੀਏ, ਆਪਣੇ ਕੋਲ ਮਲ੍ਹਮ ਪੱਟੀ ਵੀ ਰੱਖੀਏ, ਰੂੰ ਵੀ ਰੱਖੀਏ, ਸਪਰੇਅ ਵੀ ਰੱਖੀਏ, ਤਾਂ ਕਿ ਕਿਸੇ ਦੀ ਜਾਨ ਬਚ ਸਕੇ। ਮਲ੍ਹਮ ਪੱਟੀ ਡੇ ਤੇ ਕੈਂਪ ਲਾਉਣ ਵਾਲੇ ਮੁਬਾਰਕਪੁਰ ਦੀ ਸਾਰੀ ਕਮੇਟੀ ਨੂੰ ਮੈਂ ਵਧਾਈ ਦਿੰਦਾ। ਧੰਨਵਾਦ ਜੀ। ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਵੱਲੋਂ, ਬਾਕੀ ਸਾਰੇ ਟਰਸਟਾਂ ਨੂੰ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਤੁਸੀਂ ਬਹੁਤ ਨੇਕ ਕੰਮ ਕਰ ਰਹੇ ਆ। ਖੂਨਦਾਨੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੂਨਦਾਨੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੂਨਦਾਨ ਮਹਾਦਾਨ! ਖੂਨਦਾਨ ਮਹਾਦਾਨ! ਇਹਦੀ ਪ੍ਰਬੰਧਕ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਈ ਕਨ੍ਹਈਆ ਜੀ ਨੂੰ ਸਾਡਾ ਸਜਦਾ, ਸਾਡਾ ਮੱਥਾ ਟੇਕਣਾ, ਸਾਨੂੰ ਸਤਿਕਾਰ, ਸਾਡਾ ਸਤਿਕਾਰ ਤੇ ਹੋਰ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਕਨ੍ਹਈਆ ਜੀ ਦੇ ਮਲ੍ਹਮ ਪੱਟੀ ਦਿਵਸ ਨੂੰ ਸਮਰਪਿਤ ਸਾਲਾਨਾ ਖੂਨਦਾਨ ਕੈਂਪ ਜਿਹੜਾ ਸਮੂਹ ਨਗਰ ਨਿਵਾਸੀ ਸਾਧ ਸੰਗਤ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਸੋ ਮੈਂ ਸਭ ਨੂੰ ਅਪੀਲ ਕਰਦਾ ਕਿ ਇਸ ਦਿਨ ਨੂੰ ਸਮਰਪਿਤ ਹੋ ਕੇ ਅਸੀਂ ਵੱਧ ਤੋਂ ਵੱਧ ਖੂਨਦਾਨ ਕਰੀਏ ਤੇ ਲੋੜਵੰਦਾਂ ਦੀ ਮਦਦ ਕਰ ਸਕੀਏ, ਜਿਹਦੇ ਨਾਲ ਉਹਨਾਂ ਦੀ ਜਾਨ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਖੂਨਦਾਨੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੂਨਦਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੂਨਦਾਨ ਮਹਾਦਾਨ! ਮਹਾਦਾਨ, ਮਹਾਦਾਨ! ਇੱਕ ਸ਼ਬਦ ਸਦੀਵੀ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਹਰਜਿੰਦਰ ਕੁਮਾਰ ਬਲੱਡ ਡੋਨੇਟ ਕਰ ਰਿਹਾ, ਰਾਮਸਰ ਗੁਰਦੁਆਰਾ ਮੁਬਾਰਕਪੁਰ, BDC Nawanshahr. ਨਾਲ ਮੇਰੇ ਮੋਟੀਵੇਟਰ ਖੜੇ ਨੇ, ਸੱਤਾਂ ਸਮੁੰਦਰਾਂ ਤੋਂ ਪਾਰ ਤੋਂ ਆਏ ਨੇ। ਅਸੀਂ ਹਰਜਿੰਦਰ ਕੁਮਾਰ ਦੇ ਇਸ ਕਰਕੇ ਧੰਨਵਾਦੀ ਹਾਂ, ਉਹਨਾਂ ਆਪਣੇ ਦਿਲ ਦੇ ਸਾਹਮਣੇ ਮਾਤਾ ਸ਼ੀਲਾ ਦੇਵੀ ਤੇ ਪਿਤਾ ਦੌਲਤ ਰਾਮ ਦੀ ਫੋਟੋ ਲਾਈ ਹੋਈ ਆ, ਜਿਹੜੇ ਪਿਛਲੇ ਸਮੇਂ 'ਚ ਸਦੀਵੀ ਵਿਛੋੜਾ ਦੇ ਗਏ ਸੀ। ਜਿਹੜੇ ਮਾਪੇ ਨੂੰ ਯਾਦ ਕਰਨ ਵਰਗੇ ਸਰਵਣ ਪੁੱਤਾਂ ਵਰਗੇ ਧੀ ਪੁੱਤ ਹੋਣ, ਉਹ ਹਮੇਸ਼ਾ ਆਪਣੀਆਂ ਉਚਾਈਆਂ ਛੂੰਹਦੇ ਆ। ਇਹ ਨੇਕ ਕੰਮ ਕਰ ਰਹੇ ਆ। ਇਹਦੀ ਉਮਰ ਟਾਹਲੀਆਂ ਹੋਵੇ ਤੇ ਖੁਸ਼ਹਾਲ ਹੋਵੇ, ਜਿਉਂਦਾ ਵਸਦਾ ਰਹੇ। ਖੂਨਦਾਨੀ ਐਦਾਂ ਲੋਕਾਂ ਨੂੰ ਖੂਨਦਾਨ ਕਰਦੇ ਰਹਿਣ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮੁਬਾਰਕਪੁਰ ਵਿਖੇ ਹਰ ਸਾਲ ਦੀ ਤਰ੍ਹਾਂ ਭਾਈ ਕਨ੍ਹਈਆ ਜੀ ਦੀ ਮੱਲ੍ਹਮ ਪੱਟੀ ਦਿਵਸ ਨੂੰ ਮਨਾਉਂਦਿਆਂ ਹੋਇਆਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਖੂਨਦਾਨੀ ਬਹੁਤ ਹੀ ਉਤਸ਼ਾਹ ਦੇ ਨਾਲ ਖੂਨਦਾਨ ਕਰ ਰਹੇ ਆ। ਇਹ ਸਾਡੇ ਇਲਾਕੇ ਦੇ ਵਿੱਚ ਮੁਬਾਰਕਪੁਰ ਦਾ ਜੋ ਖੂਨਦਾਨ ਕੈਂਪ ਲੱਗਦਾ, ਇਹਦੀ ਬਹੁਤ ਅਹਿਮੀਅਤ ਹੈ, ਕਿਉਂਕਿ ਇਹਨਾਂ ਦੇ ਪਿੰਡ ਦੇ ਹੀ ਨੌਜਵਾਨ ਨਹੀਂ, ਸਗੋਂ ਆਸ ਪਾਸ ਦੇ ਹੋਰ ਪਿੰਡਾਂ ਦੇ ਨੌਜਵਾਨ ਵੀ ਆ ਕੇ ਖੂਨਦਾਨ ਕਰਦੇ ਆ। ਇਹ ਸਭ ਦੇ ਪਿੰਡ ਦੇ ਨਗਰ ਨਿਵਾਸੀ, ਸਮੁੱਚੇ ਪਤਵੰਤੇ ਸੱਜਣ, ਗੁਰਦੁਆਰਾ ਕਮੇਟੀ, ਸਪੋਰਟਸ ਕਲੱਬ ਜਾਂ ਨਗਰ ਪੰਚਾਇਤ, ਸਮੁੱਚੇ ਮੋਹਤਬਰ ਬੰਦਿਆਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਕੈਂਪ ਲਾਇਆ ਜਾਂਦਾ। ਸੋ ਸਮੁੱਚੇ ਖੂਨਦਾਨੀਆਂ ਨੂੰ ਦੀ ਚੜ੍ਹਦੀ ਕਲਾ ਲਈ ਅਸੀਂ ਅਰਦਾਸ ਕਰਦੇ ਹਾਂ ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਖੂਨਦਾਨ ਕਰਦੇ ਰਹਿਣ ਨੌਜਵਾਨ, ਤਾਂ ਜੋ ਕਿਸੇ ਨੂੰ ਖੂਨ ਦੀ ਲੋੜ ਹੋਵੇ ਤਾਂ ਕਿਸੇ ਨੂੰ ਵੀ ਖੂਨ ਤੋਂ ਬਿਨਾਂ ਮੁਸ਼ਕਲ ਨਾ ਆਵੇ। ਸਾਡਾ ਨਵਾਂਸ਼ਹਿਰ ਦਾ ਜੋ ਬਲੱਡ ਬੈਂਕ ਹੈ, ਇਹ ਬਹੁਤ ਵਧੀਆ ਕਾਰਜ ਕਰ ਰਿਹਾ। ਦਿਨ ਰਾਤ ਜਦ ਵੀ ਕਿਸੇ ਨੂੰ ਕਿਤੇ ਖੂਨ ਦੀ ਲੋੜ ਹੁੰਦੀ ਆ, ਇਹ ਉਹਦੀ ਲੋੜ ਪੂਰੀ ਕਰਦੇ ਆ। ਇਹਨਾਂ ਦਾ ਬਲੱਡ ਬੈਂਕ ਦੀ ਸਮੁੱਚੀ ਟੀਮ ਦਾ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਾਰ ਸ਼ਬਦ ਵੀ ਬੋਲ ਦਿਓ ਜੀ। ਬਿੱਲਾ ਸਾਹਿਬ, ਬੋਲ ਦਿਓ ਚਾਰ ਸ਼ਬਦ।
ਇਹ ਬਹੁਤ ਇਤਿਹਾਸਕ ਵਿਸ਼ਾ ਹੈ ਅੱਜ ਦੇ ਖੂਨਦਾਨ ਕੈਂਪ ਦਾ। ਪਿੰਡ ਮੁਬਾਰਕਪੁਰ ਦੀ ਸਾਧ ਸੰਗਤ ਵੱਲੋਂ ਭਾਈ ਕਨ੍ਹਈਆ ਜੀ ਦੀ ਮੱਲ੍ਹਮ ਪੱਟੀ ਦਿਵਸ ਨੂੰ ਸਮਰਪਿਤ ਸਾਲਾਨਾ ਸਵੈ ਇੱਛਕ ਖੂਨਦਾਨ ਕੈਂਪ ਲਾਇਆ ਜਾ ਰਿਹਾ ਔਰ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਸੰਗਤ ਦੀ ਹਾਜ਼ਰੀ ਦੇਖ ਕੇ ਇਹ ਪਤਾ ਲੱਗਦਾ ਕਿ ਕਿੰਨੀ ਜਾਗਰੂਕਤਾ ਹੈ। ਸ੍ਰੀ ਜੋਗਾ ਸਿੰਘ ਸਾਧੜਾ, ਸ੍ਰੀ ਸੁਖਵਿੰਦਰ ਸਿੰਘ ਥਾਂਦੀ, ਅਜੇ ਗੁਰਿੰਦਰ ਸਿੰਘ ਤੂਰ ਵਰਗੀਆਂ ਸ਼ਖਸੀਅਤਾਂ, ਦੇਸਰਾਜ ਬਾਲੀ ਜੀ, ਇਹੋ ਜਿਹੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ। ਬਹੁਤ ਖੁਸ਼ੀ ਆ। ਡਾਕਟਰ ਅਜੇ ਬੱਗਾ ਜੀ, ਜੋ ਕਿ ਰਿਟਾਇਰਡ ਸਿਵਲ ਸਰਜਨ ਹਨ, ਉਹਨਾਂ ਦੀ ਤਕਨੀਕੀ ਦੇਖ ਰੇਖ ਦੇ ਥੱਲੇ ਇਹ ਕੈਂਪ ਲਾਇਆ ਜਾ ਰਿਹਾ ਔਰ ਹਰ ਪੱਖੋਂ ਬਹੁਤ ਅੱਛੇ ਪ੍ਰਬੰਧ ਹਨ।
ਡਾਕਟਰੀ ਪੱਖੋਂ ਅਤੇ ਸਮਾਜ ਸੇਵਾ ਦੇ ਪੱਖ ਤੋਂ ਇੱਕ ਸ਼ਾਨਦਾਰ ਕੈਂਪ ਹੈ ਤੇ ਸਾਡਾ ਸਾਰੇ ਅਸੀਂ ਨਤਮਸਤਕ ਹੋਈਏ ਭਾਈ ਕਨ੍ਹਈਆ ਜੀ ਨੂੰ, ਜਿਨ੍ਹਾਂ ਨੇ ਇਹ ਦੁਨੀਆ ਨੂੰ ਮਾਰਗਦਰਸ਼ਨ ਦਿਖਾਇਆ ਹੈ। ਮੱਲ੍ਹਮ ਪੱਟੀ ਦਿਵਸ ਨੂੰ ਸਮਰਪਿਤ ਇਸ ਖੂਨਦਾਨ ਕੈਂਪ ਦੇ ਆਯੋਜਕਾਂ ਨੂੰ, ਖੂਨਦਾਨੀਆਂ ਨੂੰ, ਪ੍ਰੇਰਕਾਂ ਨੂੰ ਅਤੇ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕ ਹੋਵੇ। ਬਹੁਤ ਬਹੁਤ ਧੰਨਵਾਦ।
ਇੱਕ ਦੋ ਤਾਂ ਮੈਨੂੰ, ਇੱਕ ਇਹਦਾ, ਇੱਕ ਉਹਨਾਂ ਦਾ ਅਮਰਜੀਤ ਸਿੰਘ ਖਾਨ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।